ਹਾਂਜੀ, ਇੰਡੀਆ ਤੇ ਇੰਗਲੈਂਡ ਦਾ ਜਿਹੜਾ ਤੀਜਾ ਟੈਸਟ ਮੈਚ ਸੀ ਉਹ ਖਤਮ ਹੋ ਗਿਆ ਤੇ ਉਹਦੇ ਵਿੱਚ ਆਪਾਂ ਵੇਖਿਆ ਕਿ ਦੋਵੇਂ ਟੀਮਾਂ ਪਹਿਲੀ ਇਨਿੰਗ ਦੇ ਵਿੱਚ ਤੇ ਬਰਾਬਰ ਰਹੀਆਂ। ਕਮੀਆਂ ਦੀ ਕੁਝ ਗੱਲ ਕਰਾਂਗੇ ਆਪਾਂ। ਦੂਜੀ ਇਨਿੰਗ ਦੇ ਵਿੱਚ ਇੰਗਲੈਂਡ ਨੂੰ ਇੱਕ ਸੌ ਬਾਨਵੇਂ ਤੇ ਤਾਂ ਰੋਕ ਲਿਆ, ਪਰ ਇੰਡੀਆ ਵੀ ਇੱਕ ਸੌ ਸੱਤਰ ਦੇ ਢੇਰ ਹੋ ਗਈ। ਉਹ ਵੀ ਇੱਕ ਸੌ ਸੱਤਰ ਤੱਕ ਤਾਂ ਪਹੁੰਚ ਸਕੀ ਆ ਜਡੇਜੇ ਦੀ ਬੈਟਿੰਗ ਵਧੀਆ ਕਰਕੇ, ਬੁਮਰਾ ਦੇ ਖੜੇ ਰਹਿਣ ਕਰਕੇ ਤੇ ਮੁਹੰਮਦ ਸਿਰਾਜ ਦੇ ਖੜੇ ਰਹਿਣ ਕਰਕੇ ਇੰਡੀਆ ਇੱਕ ਸੌ ਸੱਤਰ ਤੱਕ ਪਹੁੰਚ ਸਕੀ ਆ, ਨਹੀਂ ਤਾਂ ਇੰਡੀਆ ਡੇਢ ਸੌ ਤੋਂ ਵੀ ਪਹਿਲਾਂ ਨਿਬੜ ਜਾਣਾ ਸੀ ਇਹਨਾਂ ਦਾ ਕੰਮ। ਜੇ ਬੁਮਰਾ ਚੁਰੰਜਾ ਬੋਲਾਂ ਖੇਡ ਸਕਦਾ ਹੈ, ਭਾਵੇਂ ਸਕੋਰ ਘੱਟ ਬਣਾਇਆ, ਚੁਰੰਜਾ ਬੋਲਾਂ ਖੇਡ ਸਕਦਾ, ਤਾਂ ਪਹਿਲੇ ਬੈਟਿੰਗ ਆਰਡਰ ਨੂੰ ਕੀ ਹੋਇਆ ਸੀ? ਉਹਨਾਂ ਚੋਂ ਕੋਈ ਕਿਉਂ ਨਹੀਂ ਚੱਲਿਆ? ਬੋਲਾਂ ਵੀ ਨਹੀਂ ਖੇਡ ਸਕੇ ਕੋਈ। ਹਾਲਾਂਕਿ ਕੇ ਐਲ ਰਾਹੁਲ ਦੀ ਪਾਰੀ ਵਧੀਆ ਰਹੀ ਆ। ਇੱਕ ਚੀਜ਼ ਤੁਸੀਂ ਹੋਰ ਨੋਟ ਨਹੀਂ ਕੀਤੀ ਹੋਣੀ, ਇੰਗਲੈਂਡ ਦਾ ਇੱਕ ਵੀ ਬੰਦਾ ਜ਼ੀਰੋ ਤੇ ਆਊਟ ਨਹੀਂ ਹੋਇਆ। ਇੰਡੀਆ ਦੇ ਦੋ ਪਰਸਨ, ਜੈਸਵਾਲ ਤੇ ਵਾਸ਼ਿੰਗਟਨ ਸੁੰਦਰ, ਇਹ ਦੋਵੇਂ ਬੰਦੇ ਜ਼ੀਰੋ ਤੇ ਆਊਟ ਹੋਏ ਆ। ਕਿੱਥੇ ਕਮੀਆਂ ਲੱਗੀਆਂ ਤੁਹਾਨੂੰ, ਕਮੈਂਟ ਕਰਕੇ ਦੱਸਿਓ। ਜਿੱਥੇ ਕਮੀਆਂ ਆਉਂਦੀਆਂ ਬੋਲਣਾ ਬਣਦਾ ਤੇ ਬੋਲਾਂਗੇ ਵੀ। ਜਿੱਥੇ ਵਧੀਆ ਕਰਦੇ ਆ ਤਾਂ ਵਧੀਆ। ਦੇਖੋ, ਹਰ ਵਾਰ ਜ਼ਰੂਰੀ ਨਹੀਂ ਕਿ ਸ਼ੁਭਮਨ ਗਿੱਲ ਦਾ ਚੱਲਣਾ ਜ਼ਰੂਰੀ ਆ, ਬਾਕੀ ਟੀਮ ਦਾ ਵੀ ਫਰਜ਼ ਬਣਦਾ।